ਹਾਂ ਵੀ ਮਿੱਤਰੋ, ਗੱਲ ਇਹ ਆ ਵੀ ਆਪਾਂ ਇਹ ਆਮ ਨਾ ਪੰਜਾਬ ਦੇ ਵਿੱਚ ਕਰਾਹ ਤਾਂ ਜਾਣੀ ਕਿ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਚੱਲੀ ਜਾਂਦੇ ਆ, ਤੇ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਕਈ ਬੰਦੇ ਨਾ ਵਿਦਵਾਨ ਆ ਜਿਹੜੇ, ਤੇ ਉਹ ਕਮੈਂਟ ਵੀ ਕਰਨਗੇ ਵੀ ਯਾਰ ਇਹ ਕੋਈ ਵੀਡੀਓ ਪਾਉਣ ਵਾਲੀ ਗੱਲ ਤਾਂ ਹੈ ਨਹੀਂ ਸੀ। ਤੇ ਰੌਲਾ ਇਸ ਗੱਲ ਦਾ ਸੀਗਾ ਵੀ ਬਾਈ ਇਹ ਤੁਹਾਨੂੰ ਇੱਕ ਇਹੀ ਗੱਲ ਦੱਸਣੀ ਸੀ ਵੀ ਕਰਾਹ ਬਹੁਤ ਆਗੇ ਪਿੰਡਾਂ ਦੇ ਵਿੱਚ, ਆਮ ਸਾਰੇ ਪੰਜਾਬ ਦੇ ਵਿੱਚ ਹੀ ਚੱਲੀ ਜਾਂਦੇ ਆ। ਤੇ ਇਹ ਕਰਾਹ ਜਿਹੜਾ ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਆਇਆ ਵਾ ਸੀ, ਤੇ ਚੌਦਾਂ ਸਾਲ ਹੋ ਗਏ ਕਰਾਹ ਇਹਨੂੰ, ਤੇ ਚੌਦਾਂ ਸਾਲ ਦਾ ਆਇਆ ਹੋਇਆ ਕਰਾਹ ਤੇ ਅੱਜ ਤੱਕਰ ਇਸ ਦਾ ਇੱਕ ਵੀ ਲਾਂਭਾ ਨਹੀਂ ਆਇਆਗਾ। ਤੇ ਆਮ ਨਹੀਂ ਦੋ ਕਿੱਲਿਆਂ ਦਾ ਹੁੰਦਾ ਘੇਰਾ, ਕੋਈ ਤਿੰਨ ਕਿੱਲਿਆਂ ਦਾ, ਤੇ ਉਹ ਪੱਧਰ ਨਹੀਂ ਹੁੰਦਾ, ਉਹਦੇ 'ਚ ਚਾਰ ਚਾਰ ਵਾਰੀ ਤੁਰੇ ਫਿਰਦੇ ਹੈਗੇ। ਕਿਉਂ ਅਗਲਾ ਕਹਿੰਦਾ ਬਾਈ ਯਾਰ ਪੱਧਰ ਨਹੀਂ ਹੋਇਆ, ਸਾਡੇ ਪਾਣੀ ਨਹੀਂ। ਤੇ ਇਹ ਤਕਰੀਬਨ ਸਾਡਾ ਚੈਲੰਜ ਹੈ ਇਸ ਗੱਲ ਦਾ ਵੀ ਬੇਸ਼ੱਕ ਦਸ ਕਿੱਲਿਆਂ ਦਾ ਘੇਰਾ ਹੋਵੇ ਤੇ ਬੇਸ਼ੱਕ ਕੋਈ ਬਾਰਾਂ ਕਿੱਲਿਆਂ ਦਾ ਹੋਵੇ ਤੇ ਬੇਸ਼ੱਕ ਛੇ ਕਿੱਲਿਆਂ ਦਾ ਹੋਵੇ, ਤੇ ਭਲਾਂ ਦੀ ਹੋਵੇ ਪੰਦਰਾਂ ਕਿੱਲਿਆਂ ਦਾ ਘੇਰਾ, ਅੱਜ ਤੱਕਰ ਦੁਬਾਰੇ ਟਰੈਕਟਰ ਕਿਤੇ ਕਰਾਹ ਲਾਉਣ ਨਹੀਂ ਗਿਆ ਉੱਥੇ ਵੀ ਸਾਡਾ ਬਾਣ ਪੱਧਰ ਨਹੀਂ ਹੋਇਆ।
ਭਲਾ ਪੰਦਰਾਂ ਦਾ ਹੋਵੇ,
ਚਾਹੇ ਤਾਂ ਰੱਬ ਜਾਣੇ ਵੀ ਕੋਈ ਅਸਲ ਵਿੱਚ ਨਾ ਕਹਾਣੀ ਤਾਂ ਇਹੀ ਆ ਵੀ ਇਹਦੇ 'ਚ ਕੋਈ ਮੰਤਰ ਤਾਂ ਹੈ ਨਹੀਂਗਾ, ਵੀ ਇਹ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਨਾ ਇਹ ਤਕਨੀਕ, ਇਹ ਬਾਹਰਲੀ ਤਕਨੀਕ ਆਈ ਸੀ, ਤੇ ਬਾਹਰਲੀ ਤਕਨੀਕ ਕਰਕੇ ਤੇ ਇਹ ਜਿਹੜੇ ਹੁਣ ਆਪਣੇ ਪਿੰਡਾਂ ਦੇ ਵਿੱਚ ਆਮ ਆਮ ਚੱਲਦੇ ਆ ਕਰਾਹ, ਇਹ ਦੇਸੀ ਜਿਹੜੇ ਆ ਉਹ ਬਣਨ ਲੱਗ ਗਏ, ਤੇ ਉਹਨਾਂ ਦਾ ਕਰਕੇ ਤੇ ਖਰਾਬੀਆਂ ਬਾਹਲੀਆਂ ਆਉਂਦੀਆਂ, ਤਕਰੀਬਨ ਰੇਂਜਾਂ ਰੂੰਜਾਂ ਛੱਡ ਜਾਂਦੇ ਆ, ਜੋ ਨਾਲ ਟਰੈਕਟਰ ਚੱਲਦਾ ਹੁੰਦਾ ਕਰਾਹ ਕਰੂ ਲਾਉਂਦੇ ਹੁੰਦੇ ਆ, ਉਹ ਰੇਂਜ ਰੂੰਜ ਛੱਡ ਜਾਂਦੇ ਆ। ਤੇ ਇਸੇ ਕਰਕੇ ਤੇ ਆਪਾਂ ਇਹਦੀ ਵੀਡੀਓ ਕਰਨ ਆਏ ਸੀ ਵੀ ਚੌਦਾਂ ਸਾਲਾਂ ਦੇ ਵਿੱਚ ਇਹਦੇ ਕੋਲੇ ਬਾਈ ਕੋਲੇ ਇੰਨਾ ਕੰਮ ਆਗਾ, ਕੰਮ ਇਹ ਤੋਂ ਹੋ ਨਹੀਂ ਰਿਹਾ, ਤੇ ਕਈ ਕਰਾਹ ਜਾਣੀ ਕਿ ਵਿਹਲੇ ਖੜੇ ਆ, ਤੇ ਇਹਦੀ ਜਾਣੀ ਕਿ ਉਡੀਕ ਕਰਦਾ ਅਗਲਾ ਵੀ ਯਾਰ ਤੂੰ ਸਾਡੇ ਲਾ ਕੇ ਆਈ, ਸਾਡੇ ਲਾ ਕੇ ਆਈ। ਵੀ ਗੱਲ ਇਹ ਆ, ਇਹ ਗੱਲ ਹਕੀਕਤ ਆ, ਤੇ ਇੰਨਾ ਸੁੱਧ ਕਰਾਹ ਚੱਲਿਆ ਵਾ, ਤੇ ਆਪਾਂ ਆਖਿਆ ਵੀ ਇਹ ਵੀਡੀਓ ਵੀ ਕਰਨੀ ਬਣਦੀ ਆ, ਤੇ ਬਾਕੀ ਆਪਾਂ ਬਾਈ ਤੋਂ ਪੁੱਛ ਦਿੰਦੇ ਆ। ਤੇ ਇਹ ਬਾਈ ਪਹਿਲੀ ਗੱਲ ਤਾਂ ਇਹ ਕਰਾਹ ਕਿਹੜੀ ਕੰਪਨੀ ਦਾ ਹੈ ਜੱਗੇ?
ਏ ਜੀ ਐਲ ਦਾ ਜੀ।
ਏ ਜੀ ਐਲ ਦਾ?
ਹਾਂ, ਕਪੂਰ ਸ਼ਾਹ ਦਾ ਬਣਿਆ ਹੋਇਆ।
ਕਪੂਰ ਸ਼ਾਹ ਦਾ ਬਣਿਆ ਹੋਇਆ।
ਹਾਂ।
ਤੇ ਦੋਸਤੋ ਗੱਲ ਏ ਜੀ ਐਲ ਦਾ ਕਰਾਹ ਇਹ ਕਪੂਰ ਸ਼ਾਹ ਦਾ ਬਣਿਆ ਹੋਇਆ।
ਹਾਂ।
ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਇਹ?
ਆਪਣੇ ਕੋਲੇ ਤੇਰਾਂ ਸਾਲ ਹੋ ਗਏ ਜੀ, ਸਾਲ ਚੱਲਿਆ ਵਾ ਆਪਾਂ ਲਿਆ ਸੀ।
ਅੱਛਾ, ਸਾਲ ਚੱਲਿਆ ਹੋਇਆ ਲਿਆ ਸੀਗਾ।
ਮੱਲਕਿਆਂ ਤੋਂ ਲਿਆ ਸੀ ਆਪਾਂ, ਸਾਲ ਚੱਲਿਆ ਵਾ।
ਅੱਛਾ, ਮੱਲਕਿਆਂ ਤੋਂ ਲਿਆ ਸੀ।
ਹਾਂ।
ਤੇ ਤੇਰਾਂ ਸਾਲ ਜਾਣੀ ਕਿ ਤੇਰੇ ਕੋਲੇ ਚੱਲਦੇ ਨੂੰ ਹੋ ਗਏ।
ਤੇਰਾਂ ਸਾਲ ਆਪਣੇ ਕੋਲੇ ਚੱਲਦੇ ਨੂੰ ਹੋਏ, ਇੱਕ ਪਰਸੈਂਟ ਦੀ ਵੀ ਨਹੀਂ।
ਤੇ ਕੋਈ ਕੰਪਲੇਂਟ ਇਹਦੀ? ਇੱਕ ਪਰਸੈਂਟ ਦੀ ਵੀ ਨਹੀਂ।
ਨਾ।
ਤੇ ਦੋਸਤੋ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਕੋਈ ਇਹ ਗੱਲ ਕੋਈ ਝੂਠ ਵਾਲੀ ਗੱਲ ਨਹੀਂ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਇਹੋ ਜਿਹੀਆਂ। ਕਈ ਬੰਦੇ ਕਹਿੰਦੇ ਆ ਪਤਾ ਨਹੀਂ ਯਾਰ ਕੋਈ ਮਸ਼ਹੂਰੀ ਕਰਨ ਦੀ ਖਾਤਰ, ਕੋਈ ਇਹ ਮਸ਼ਹੂਰੀ ਨਹੀਂ, ਪਰ ਗੱਲ ਇਹ ਆ ਵੀ ਏ ਜੀ ਐਲ ਦਾ ਕਰਾਹਾ, ਏ ਜੀ ਐਲ ਕੰਪਨੀ ਦੀ ਜਿਹੜੀ ਚੀਜ਼ ਹੈਗੀ ਇਹ ਬਣਾਈ ਵੀ ਤਕਨੀਕ, ਤੇ ਉਹਦਾ ਕਰਕੇ ਆਪਾਂ ਪਾਇਆ ਹੈਗਾ। ਵੀ ਗੱਲ ਇਹ ਆ ਵੀ ਬਾਈ ਗੱਲ ਇਹ ਆ ਵੀ ਇੱਕ ਪੈਸੇ ਦਾ ਨੁਕਸ ਨਹੀਂ ਅੱਜ ਤੱਕ।
ਤੇ ਕਿਸੇ ਦਾ ਲਾਂਭਾ ਨਹੀਂਗਾ, ਤੇ ਦਿਨ ਰਾਤ ਕਰਾਹ ਚੱਲ ਰਿਹਾ, ਤੇ ਨਹੀਂ ਆਮ ਕਰਾਹ ਲੋਕਾਂ ਦੇ ਘਰੇ ਖੜੇ ਆ। ਤੇ ਇਸੇ ਕਰਕੇ ਵੀ ਕਿਉਂ ਨਾਲੇ ਘੱਟ ਟਾਈਮ, ਤੇ ਇੱਕ ਹਜੇ ਸਿੰਗਲ ਟਾਇਰ ਆ, ਨਾਲੇ ਸਿੰਗਲ ਟਾਇਰ ਕਰਕੇ ਵੀ ਤੇ ਫੇਰ ਵੀ ਬਹੁਤ ਜਾਣੀ ਕਿ ਹਿੰਮਤ ਨਾਲ ਬਹੁਤ ਕੰਮ ਧੰਦਾ ਪੂਰਾ ਵਧੀਆ ਨਿਬੇੜ ਰਹੇ ਹੈਗੇ। ਤੇ ਜੇ ਡਬਲ ਟਾਇਰ ਆ, ਜਿਵੇਂ ਆਪਾਂ ਆਮ ਮੋਰਨੀ ਵਾਲੇ ਟਾਇਰ ਜੇ ਆਉਂਦੇ ਹੈਗੇ, ਉਸ ਹਿਸਾਬ ਨਾਲ ਤਾਂ ਇਹ ਮੇਰੇ ਹਿਸਾਬ ਨਾਲ ਅੱਧਾ ਘੰਟਾ ਕਿੱਲਾ ਤਕਰੀਬਨ ਕੱਢੀ ਜਾਵੇ। ਤੇ ਜੱਗੇ ਰੇਟ ਰੂਟ ਤੁਹਾਡਾ ਕੀ ਚੱਲਦਾ ਬਾਈ?
ਰੇਟ ਬਈ ਆਪਣਾ ਹਜ਼ਾਰ ਰੁਪਈਆ ਹੈਗਾ।
ਹਜ਼ਾਰ ਰੁਪਿਆ ਜਾਣੀ ਕਿ ਕਿੱਲੇ ਦਾ, ਘੰਟੇ ਦਾ ਹਜ਼ਾਰ ਰੁਪਿਆ, ਹਜ਼ਾਰ ਰੁਪਿਆ ਘੰਟਾ ਚੱਲਦਾ।
ਹਾਂ, ਕਿੱਲੇ ਘੰਟੇ ਦਾ। ਹਾਂ ਹਾਂ।
ਤੇ ਹੋਰ ਇਹਦੇ ਵਿੱਚ ਕੋਈ ਜੇ ਕੋਈ ਖੂਬੀ ਆ, ਕੋਈ ਨਫਾ ਨੁਕਸਾਨ ਕੋਈ ਇਹਨੇ ਕਰਦਾ ਹੋਵੇ, ਕੋਈ ਗੱਲਬਾਤ ਕਿਸੇ ਨੇ ਲੈਣਾ ਹੋਵੇਗਾ ਇਹ ਕੰਪਨੀ ਦਾ, ਇਹ ਤਾਂ ਕੋਈ ਵਿਕਾਊ ਨਹੀਂ ਵੀ ਕਿ ਇਸ ਕੰਪਨੀ ਦਾ ਲੈਣਾ ਹੋਵੇ ਕਿਸੇ ਨੇ।
ਇਹ ਇਹਦੇ 'ਚ ਬਾਈ ਜਿਹੜੇ ਲੈਂਦੇ ਨਾ ਆਹ ਦੂਜੇ ਹੁਣ ਨਵੀਆਂ ਕੰਪਨੀਆਂ ਦੇ, ਕੋਈ ਕਹਿੰਦੇ ਆਹ ਆ, ਇਹ ਸਾਰਿਆਂ ਨੂੰ ਏ ਜੀ ਐਲ ਵਧੀਆ ਕੰਪਨੀ ਹੈ।
ਠੀਕ ਹੈ, ਠੀਕ ਹੈ।
ਆਪਣੇ ਕੋਲੇ ਚੌਦਾਂ ਸਾਲ ਹੋ ਗਏ, ਇੱਕ ਦਿਨ ਆਪਣਾ ਲੈਜਰ ਨਹੀਂ ਖਰਾਬ ਹੋਇਆ।
ਤੇ ਜਿਵੇਂ ਕਈ ਕਈ ਆ ਤਾਰਾਂ ਤੂਰਾਂ ਲੰਘਦੀਆਂ ਹੁੰਦੀਆਂ ਉੱਤੋਂ ਦੀ, ਉਹ ਰੇਂਜਾਂ ਰੂੰਜਾਂ ਛੱਡਣ ਲੱਗ ਜਾਂਦੇ ਆ।
ਬਾਈ ਅਸੀਂ ਇੱਕ ਦਿਨ ਲੈਜਰ ਲਿਆਂਦਾ ਸੀ, ਠੀਕ ਹੈ, ਸਾਡੀ ਪੈਨ ਖਰਾਬ ਹੋ ਗਈ ਸੀ, ਸਾਡਾ ਉਦਣ ਹੀ ਲੈਜਰ ਨੇ ਸਾਡਾ ਲਹੂ ਪੀ ਲਿਆ, ਤਾਰਾਂ ਥੱਲੇ ਚੱਲੇ ਹੀ ਨਹੀਂ ਉਹ।
ਅੱਛਾ, ਠੀਕ ਹੈ, ਚੱਲੇ ਨਹੀਂ। ਇਹ ਬਾਹਲੀ ਸਮੱਸਿਆ ਆਉਂਦੀ ਆ ਤਾਰਾਂ ਦੇ ਥੱਲੇ ਨਾ।
ਹਾਂ ਹਾਂ, ਇਹ
ਦੋਸਤੋ ਗੱਲ ਇਹ ਆ, ਆਪਣੇ ਤਾਰਾਂ ਤਕਰੀਬਨ ਆਮ ਹਰੇਕ ਬਾਂਹ ਦੇ ਵਿੱਚ ਦੀ ਲੰਘ ਗਈਆਂ ਤੇ ਉੱਥੇ ਬਹੁਤ ਵੱਡੀ ਸਮੱਸਿਆ ਆਉਂਦੀ ਆ।
ਲੰਬ ਵਾਲੀ ਬਾਣ ਸੀਗਾ, ਉੱਥੋਂ ਦੀ ਦੋ ਲਾਈਨਾਂ ਲੰਘਦੀਆਂ ਸੀ ਵੱਡੀਆਂ, ਉਹ ਬਾਣ ਨਹੀਂ ਸੀ ਕਿਸੇ ਤੋਂ ਪੱਧਰ ਹੁੰਦਾ।
ਹੂੰ ਹੂੰ ਹੂੰ
ਆਪਾਂ ਉਹ ਬਾਣ ਚੈਲੰਜ ਨਾਲ ਪੱਧਰ ਕਰਕੇ ਆਂਦਾ ਸੀ। ਮੈਂ ਕਿਹਾ ਭਲਾ ਉੱਤੇ ਧਰ ਦਿਓ ਤਾਰਾਂ ਦੇ ਸਾਡਾ ਲੈਜਰ, ਉਹ ਹੀ ਸਾਡਾ ਲੈਜਰ ਖੇਤੋਂ ਦੀ ਉਹ ਪੱਧਰ ਨਹੀਂ ਹੁੰਦਾ।
ਠੀਕ ਹੈ, ਤੇ
ਆਪਾਂ ਉਹਨਾਂ ਨੂੰ ਕਿਹਾ ਸੀਗਾ ਵੀ ਨਾਲੇ ਪੰਜ ਕਿੱਲੇ ਸੀ, ਸਵਾ ਪੰਜ ਘੰਟੇ ਲੱਗੇ ਤੇ ਕਲੀਅਰ ਕਰਕੇ ਆਂਦਾ।
ਹੂੰ ਠੀਕ ਹੈ। ਦੋਸਤੋ ਗੱਲ ਇਹ ਆ ਵੀ ਸਾਡਾ ਚੈਲੰਜ ਆ ਕਿ ਪੰਦਰਾਂ ਕਿੱਲਿਆਂ ਦਾ ਘੇਰਾ ਹੋਵੇ, ਦਸਾਂ ਦਾ ਹੋਵੇ, ਬਾਰਾਂ ਦਾ ਹੋਵੇ, ਇੱਕੇ ਨੱਕਿਓਂ ਪਾਣੀ ਪੈਂਦਾ ਕਰਾਂਗੇ। ਇਹ ਸਾਡਾ ਚੈਲੰਜ ਹੈ ਇਸ ਗੱਲ ਦਾ ਵੀ ਕੋਈ ਆ ਕੇ ਕਮੈਂਟਾਂ ਦੇ ਵਿੱਚ ਦੱਸ ਸਕਦਾ ਵੀ ਭਾਈ ਇੱਥੇ ਪਿਆ ਆਹ ਵਾਹਣ ਪੱਧਰ ਨਹੀਂ ਹੋਇਆ ਵਾ, ਤੇ ਇੱਕੇ ਨੱਕਿਓਂ ਪਾਣੀ ਲੱਗਦਾ ਕਰਾਂਗੇ।
ਹੂੰ
ਤੇ ਜਿਹੜੇ ਤਕਰੀਬਨ ਹੋਰ ਕਰਾਹ ਕੋਈ ਨਹੀਂ ਮਾੜੇ ਹੁੰਦੇ, ਇਹ ਤਕਨੀਕ ਦਾ ਸਿਰਫ ਇਹੀ ਆ ਵੀ ਜਿਹੜੀਆਂ ਤਾਰਾਂ ਲੰਘਦੀਆਂ ਆਪਣੇ ਤਾਰਾਂ ਹੁਣ ਵਾਹਣਾਂ ਦੇ ਵਿੱਚ ਦੀ ਆਮ ਹੀ ਆ, ਤੇ ਦੂਜੇ ਜਿਹੜੇ ਤਾਰਾਂ ਕਰਕੇ ਰੇਂਜ ਛੱਡਦੇ ਆ।
ਹੂੰ
ਤੇ ਇਹ ਤਕਨੀਕ ਨਾਲ ਇੰਨੀ ਦਾ ਵਧੀਆ ਜਿਹੜਾ ਏ ਜੀ ਐਲ ਦਾ ਉਹ ਤਕਨੀਕ ਇਹੋ ਜਿਹੀ ਆ, ਬਾਹਰਲੀ ਤਕਨੀਕ, ਉਹ ਤਾਰਾਂ ਤੂਰਾਂ ਦੀ ਰੇਂਜ ਨੂੰ ਕੋਈ ਉਹ ਨਹੀਂ ਕਰਦਾ। ਤੇ ਇਸੇ ਕਰਕੇ ਅਸੀਂ ਯਾਨੀ ਕਿ ਇਹਦੀ ਮਸ਼ਹੂਰੀ ਲਾ ਲਓ ਕਿ ਤੇ ਚਾਹੇ ਇਹਦੀ ਪ੍ਰਮੋਸ਼ਨ ਲਾ ਲਓ, ਕੁਛ ਲਾ ਲਓ, ਤੇ ਬਾਈ ਦਾ ਨੰਬਰ ਚਲਾ ਲਾਂਗੇ ਉੱਤੇ, ਤੇ ਜੋ ਮਰਜ਼ੀ ਇਹਨੂੰ ਫੋਨ ਕਰਕੇ ਪੁੱਛ ਸਕਦਾ, ਜਦੋਂ ਮਰਜ਼ੀ ਬੰਦਾ ਟਰਾਈ ਕਰ ਸਕਦਾ। ਤੇ ਜੇ ਕਿਸੇ ਨੇ ਦਸ ਕਿੱਲਿਆਂ ਦੇ ਬਾਰਾਂ ਕਿੱਲਿਆਂ ਦੇ ਘੇਰੇ 'ਚ ਲਵਾ ਕੇ ਵੇਖਣਾ ਤਾਂ ਲਵਾ ਕੇ ਵੀ ਵੇਖ ਸਕਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੱਜਣੋ, ਇਹ ਕੋਈ ਆਪਾਂ ਵੇਚਣ ਦੀ ਖਾਤਰ ਮਸ਼ਹੂਰੀ ਨਹੀਂ ਕਰੀ, ਤੇ ਇਹ ਨਾ ਚਲਦੇ ਕਰਾਹ ਤੋਂ ਆਪਾਂ ਮਸ਼ਹੂਰੀ ਵਾਲੀ ਗੱਲ ਨਹੀਂ, ਇਹ ਚਲਦੇ ਕਰਾਹ ਤੋਂ ਆਪਾਂ ਜਿਹੜਾ ਵਾਹਣ ਸੀ ਖੁੱਲਾ ਪਟਾ ਸੀ, ਤੇ ਖੁੱਲੇ ਪਟੇ ਦੇ ਵਿੱਚ ਜਾ ਕੇ ਆਪਾਂ ਚਲਦੇ ਵਾਹਣ 'ਚ ਵੀਡੀਓ ਕਰੀ ਆ।
ਤੇ ਹੋਰ ਵੀ ਜਾਣੀ ਕਿ ਜਿੰਨਿਆਂ ਤੋਂ ਪੁੱਛ ਦੱਸ ਕਰੀ ਆ ਤੇ ਉਹਨਾਂ ਨੇ ਸਾਰਿਆਂ ਨੇ ਬਹੁਤ ਜ਼ਿਆਦਾ ਤਸੱਲੀ ਦਿੱਤੀ ਆ। ਤੇ ਤੇਰਾਂ ਸਾਲ ਚੌਦਾਂ ਸਾਲ ਬਹੁਤ ਲੰਮਾ ਸਮਾਂ ਹੋ ਜਾਂਦਾ, ਤੇ ਇੰਨਾ ਲੰਮਾ ਸਮਾਂ ਜਾਣੀ ਕਿ ਤਕਰੀਬਨ ਆਮ ਨਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਲਾਂਭਾ ਤਾਂ ਅੱਜ ਕੱਲ੍ਹ ਅਗਲਾ ਵੈਸੇ ਹੀ ਮਾੜੀ ਜੀ ਗੱਲ ਤੇ ਦੇ ਦਿੰਦਾ ਹੁੰਦਾ, ਤੇ ਪਰ ਇਹ ਬਾਈ ਦਾ ਚੈਲੰਜ ਆ ਵੀ ਪੰਦਰਾਂ ਕਿੱਲਿਆਂ ਦਾ ਹੋਵੇ ਬੇਸ਼ੱਕ ਘੇਰਾ, ਤੇ ਬਾਰਾਂ ਦਾ ਹੋਵੇ ਤੇ ਚਾਹੇ ਦਸਾਂ ਦਾ ਹੋਵੇ, ਇੱਕ ਨੱਕਿਓਂ ਪਾਣੀ ਜਮਾਂ ਲੈਵਲ ਕਰਕੇ ਦੇਵਾਂਗੇ। ਤੇ ਜੇ ਕਿਸੇ ਨੇ ਯਾਨੀ ਕਿ ਕੰਟੈਕਟ ਕਰਨਾ ਤੇ ਬਾਈ ਦਾ ਨੰਬਰ ਆਪਾਂ ਉੱਤੇ ਦੇਤਾ, ਤੇ ਕੰਟੈਕਟ ਕਰਕੇ ਜੇ ਕਰਾਹ ਲਵਾਉਣਾ ਤਾਂ ਵੀ, ਤੇ ਜੇ ਕਿਸੇ ਨੇ ਤਸੱਲੀ ਕਰਨੀ ਆ ਤਾਂ ਉਹਦੇ ਨਾਲ ਕੰਟੈਕਟ ਕਰ ਲਿਓ। ਜਿੱਥੇ ਕਰਾਹ ਚੱਲਦਾ ਹੋਇਆ ਉੱਥੇ ਪਹੁੰਚ ਜਿਓ ਤੇ ਤੁਹਾਨੂੰ ਸਾਰੀ ਆਪ ਹੀ ਤਸੱਲੀ ਆ ਜਾਊਗੀ। ਤੇ ਵੇਖਣ 'ਚ ਹੀ ਕਰਾਹ ਐਂ ਲੱਗਦਾ ਵੀ ਪੁਰਾਣਾ ਮਾਡਲ ਜਾਂ, ਪਰ ਚਰਚਾ ਇਹਦੇ ਨਾ ਯਾਨੀ ਕਿ ਆਮ ਨੇੜੇ ਨੇੜੇ ਤਿੰਨ ਚਾਰ ਪਿੰਡਾਂ 'ਚ ਪੂਰੀ ਚਰਚਾ ਇਸ ਕਰਾਹ ਦੀ। ਜਿਹੜੇ ਨੇ ਕੇਰਾਂ ਲਵਾ ਲਿਆ ਉਹ ਗਾਂਹ ਚਾਰ ਹਜ਼ਾਰ ਮਿੱਤਰਾਂ ਨੂੰ ਹੋਰ ਦੱਸਦਾ ਵੀ ਬਾਈ ਗੱਲ ਇਹ ਆ ਬੇਸ਼ੱਕ ਦੋ ਦਿਨ ਖੜ ਕੇ ਲਵਾ ਲਈ ਯਾਰ, ਤੇ ਕਰਾਹ ਆਪਾਂ ਉਹੀ ਲਵਾਉਣਾ, ਯਾਨੀ ਕਿ ਜੱਗੇ ਰੰਧਾਵੇ ਤੋਂ ਹੀ ਲਵਾਉਣਾ ਕਰਾਹ। ਤੇ ਗਾਹਕ ਜਿਵੇਂ ਕਹਿੰਦੇ ਹੁੰਦੇ ਨਾ ਡੀਕਦੇ ਆ, ਤੇ ਨਹੀਂ ਅੱਜ ਕੱਲ੍ਹ ਬਾਈ ਹਰੇਕ ਬੰਦਾ ਘਰੇ ਜਾ ਕੇ ਕਹੀ ਜਾਂਦਾ ਯਾਰ ਬਾਈ ਮੈਥੋਂ ਲਵਾ ਲਾ, ਮੈਥੋਂ ਲਵਾ ਲਾ। ਤੇ ਬਾਈ ਕੋਈ ਕੁਆਲਿਟੀ ਦਾ ਫਰਕ ਤਾਂ ਹੁੰਦਾ ਹੀ ਆ, ਜਿਹੜੀ ਚੀਜ਼ ਕੁਆਲਿਟੀ ਹੈ ਨਾ, ਕੁਆਲਿਟੀ ਦਾ ਤਾਂ ਵੱਟਾ ਰਹਿਣਾ ਹੀ ਆ। ਤੇ ਵੀਡੀਓ।